ਕਪੂਰਥਲਾ ਪੁਲਿਸ ਨੇ ਸ਼ਹਿਰ ਦੇ ਜਨਤਕ ਸਥਾਨਾਂ ਤੇ ਅਚਨਚੇਤ ਚੈਕਿੰਗ ਕੀਤੀ, ਜਿਸ ਕਾਰਨ ਪੁਲਿਸ ਨੇ ਫੋਰਸ ਅਤੇ ਸੀਨੀਅਰ ਅਧਿਕਾਰੀਆਂ ਦੀ ਮਦਦ ਨਾਲ ਬੱਸ ਸਟੈਂਡ ਅਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਚੈਕਿੰਗ ਕੀਤੀ ਅਤੇ ਦੱਸਿਆ ਕਿ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਬਾਰੇ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ। ਇਸ ਦੌਰਾਨ ਕਪੂਰਥਲਾ ਪੁਲਿਸ ਦੇ ਐਸਐਸਪੀ ਗੌਰਵ ਤੂਰਾ ਨੇ ਕਿਹਾ ਕਿ ਅਪਰਾਧਿਕ ਘਟਨਾਵਾਂ ਨੂੰ ਰੋਕਣ ਲਈ ਪੁਲਿਸ ਵੱਲੋਂ ਸਮੇਂ-ਸਮੇਂ ਤੇ ਅਜਿਹੇ ਆਪਰੇਸ਼ਨ ਕੀਤੇ ਜਾਂਦੇ ਹਨ। ਲੋਕਾਂ ਨੂੰ ਕਾਨੂੰਨ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਦੱਸਿਆ ਗਿਆ ਕਿ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਬਾਰੇ ਜਾਣਨ ਤੋਂ ਇਲਾਵਾ ਜ਼ਮਾਨਤ ਤੇ ਬਾਹਰ ਆਉਣ ਵਾਲੇ ਲੋਕਾਂ ਤੇ ਵੀ ਨਿਗਰਾਨੀ ਰੱਖੀ ਜਾਂਦੀ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਇਹ ਵੀ ਕਿਹਾ ਗਿਆ ਹੈ ਕਿ ਉਹ ਰਾਜ ਤੋਂ ਬਾਹਰਲੇ ਲੋਕਾਂ ਨੂੰ ਰੁਜ਼ਗਾਰ ਦੇਣ ਤੋਂ ਪਹਿਲਾਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਉਣ ਅਤੇ ਅਜਿਹਾ ਨਾ ਕਰਨ ਵਾਲਿਆਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਹੋਰ ਕੀ ਕਿਹਾ ਐਸਐਸਪੀ ਗੌਰਵ ਤੁਰਾ ਨੇ, ਦੇਖ ਲੈਂਦੇ ਹਾਂ ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ ਵਿੱਚ।
ਪੰਜਾਬ ਸਰਕਾਰ ਦੇ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਵੱਲੋਂ ਇੱਕ ਵੱਡੇ ਪੱਧਰ ਤੇ ਪਬਲਿਕ ਪਲੇਸਿਸ ਦੀ ਜਿਹੜੀ ਚੈਕਿੰਗ ਕਰਾਈਆਂ ਗਈਆਂ ਹਨ। ਖਾਸ ਤੌਰ ਤੇ ਜਿਹੜੇ ਬੱਸ ਸਟੈਂਡ ਹੁੰਦੇ ਹੈ, ਰੇਲਵੇ ਸਟੇਸ਼ਨਸ ਹੈ, ਆਪਣੇ ਟੈਕਸੀ ਸਟੈਂਡਸ ਹੈ, ਆਟੋ ਸਟੈਂਡਸ ਹੈ, ਇਹ ਸਾਰੇ ਦੇ ਵਿੱਚ ਜਾ ਕੇ ਕਪੂਰਥਲਾ ਪੁਲਿਸ ਨੇ ਆਪਣੇ ਹਰ ਇੱਕ ਹਲਕੇ ਦੇ ਵਿੱਚ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਹੈ, ਉੱਥੇ ਜਿਹੜੇ ਸਟੇਕ ਹੋਲਡਰਸ ਹੈ ਸਾਰਿਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਕਿਸੇ ਤਰੀਕੇ ਦੀ ਮੁਸ਼ਕਿਲ ਆਉਂਦੀ ਹੈ ਉਹਦੇ ਬਾਰੇ ਪੁੱਛਿਆ ਹੈ ਅਤੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਉਹਨਾਂ ਦੇ ਸਹਿਯੋਗ ਦੀ ਵੀ ਆਪਾਂ ਜਿਹੜੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਕਿਸੇ ਤਰੀਕੇ ਦੀ ਵੀ ਕੋਈ ਸ਼ੱਕੀ ਜੇ ਗਤੀਵਿਧੀ ਹੁੰਦੀ ਹੈ ਤਾਂ ਉਹਦੀ ਸੂਚਨਾ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ 'ਚ ਦਿੱਤੀ ਜਾਵੇ।
ਜਿਹੜਾ ਕੱਲ੍ਹ ਜਿਹੜਾ ਹੋਇਆ ਜਾਂ ਰਾਤ ਨੂੰ ਜਿਹੜਾ ਹੋਇਆ, ਹਮਲਾ ਹੋਇਆ ਹੈ ਭਾਜਪਾ ਆਗੂ ਤੇ, ਉਹਨਾਂ ਰਿਲੇਟਡ ਤਾਂ ਨਹੀਂ ਹੈ? ਉਸ ਰਿਗਾਰਡਿੰਗ ਕੀ ਕੋਈ ਅਲਰਟ ਤੇ ਵੀ ਹੈਗਾ ਪੰਜਾਬ?
ਜਿਹੜਾ ਇਹ ਰੈਗੂਲਰ ਪੁਲਿਸਿੰਗ ਐਕਸਰਸਾਈਜ਼ ਹੀ ਹੁੰਦੀ ਹੈ, ਜਿਹੜਾ ਕਿ ਇੱਕ ਕ੍ਰਾਈਮ ਹੁੰਦਾ ਹੈ, ਕ੍ਰਾਈਮ ਨੂੰ ਡਿਟੈਕਟ ਕਰਨਾ ਇੱਕ ਪੱਖ ਹੈ ਤੇ ਦੂਜਾ ਕ੍ਰਾਈਮ ਨੂੰ ਪ੍ਰੀਵੈਂਟ ਕਰਨਾ ਦੂਜਾ ਪੱਖ ਹੈ। ਤੇ ਕਿਸੇ ਤਰੀਕੇ ਦੀ ਵੀ ਅਣਸੁਖਾਵੀਂ ਘਟਨਾ ਨਾ ਹੋਵੇ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜਾ ਇਹ ਆਪਰੇਸ਼ਨ ਅਸੀਂ ਕੀਤਾ ਹੈ, ਜਿਹਦੇ ਵਿੱਚ ਵੱਡੇ ਪੱਧਰ ਤੇ ਅਸੀਂ ਸ਼ੱਕੀ ਬੰਦੇ ਦੀ ਚੈਕਿੰਗ ਕੀਤੀ ਹੈ।
ਸਰ, ਜੇ ਆਪਾਂ ਗੱਲ ਕਰੀਏ, ਕਪੂਰਥਲੇ ਤੋਂ ਜਲੰਧਰ 20 ਕਿਲੋਮੀਟਰ ਦਾ ਰਸਤਾ ਵਾ ਤੇ ਜਿਸ ਤਰ੍ਹਾਂ ਗ੍ਰਨੇਡ ਹਮਲਾ ਰਾਤੀ ਹੋਇਆ ਵਾ ਅਧਿਕਾਰੀਆਂ ਦੇ ਘਰ ਦੇ ਉੱਤੇ, ਤੇ ਉਹਨੂੰ ਦੇਖਦੇ ਹੋਏ ਕੋਈ ਕਪੂਰਥਲੇ ਦੇ ਵਿੱਚ ਵੀ ਨਾਕੇ ਵਗੈਰਾ ਲਗਾਏ ਜਾ ਰਹੇ?
ਜੀ ਬਿਲਕੁਲ, ਉਹਦੀ ਜਿਹੜਾ ਕਪੂਰਥਲਾ ਪੁਲਿਸ ਆਲਰੇਡੀ ਆਪਣੀ ਡਿਊਟੀ ਦੇ ਵਿੱਚ ਮੁਸਤੈਦ ਹੈ। ਬੜੀ ਸਖਤੀ ਨਾਲ ਅਸੀਂ ਦਿਨ ਦੇ ਵਿੱਚ ਵੀ ਤੇ ਰਾਤ ਦੇ ਵਿੱਚ ਵੀ ਜਿਹੜੀ ਚੈਕਿੰਗ ਕਰ ਰਹੇ ਹਨ ਅਤੇ ਜਿਹੜੇ ਸਾਡੇ ਜਿਹੜੇ ਵੀ ਮੇਨ ਮੁਕੱਦਮੇ ਹੈਗੇ ਆ, ਮੇਨ ਕੇਸਿਸ ਹੈ, ਉਹ ਸਾਰੇ ਹੀ ਟ੍ਰੇਸਡ ਹਨ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਅਸੀਂ ਮੁਸਤੈਦੀ ਨਾਲ ਕੰਮ ਕਰਕੇ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਹੋਣ ਦੇਵਾਂਗੇ।
ਸਰ, ਇਹ ਜਿਹੜੇ ਬਾਹਰ ਇੱਥੇ ਜਲੰਧਰ ਤੋਂ ਵੀ ਆਟੋ ਵਾਲੇ ਆਉਂਦੇ ਆ, ਕਈ ਆਟੋ ਲੈ ਕੇ, ਉਹਨਾਂ ਦੀ ਕਈ ਵਾਰ ਵੈਰੀਫਿਕੇਸ਼ਨ ਵੀ ਇੱਥੇ ਨਹੀਂ ਹੁੰਦੀ ਹੈਗੀ, ਕਈ ਰਹਿ ਵੀ ਰਹੇ ਨੇ ਬਿਨਾਂ ਉਤੋਂ, ਉਹਦੇ ਬਾਰੇ ਵੀ ਕਿਸ ਤਰ੍ਹਾਂ ਕੀਤਾ?
ਨਹੀਂ, ਬਿਲਕੁਲ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਵੀ ਆਟੋ ਇੱਥੇ ਆਉਂਦੇ ਹੈਗੇ ਆ ਜਾਂ ਕਿਤੇ ਸਬਲੇਟ ਕੀਤੇ ਜਾਂਦੇ ਆ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਉਹ ਜ਼ਰੂਰ ਕਰਾਈ ਜਾਵੇ। ਜਿਹੜਾ ਵੀ ਉਹ ਡਰਾਈਵਰ ਰੱਖਦੇ ਆ, ਜ਼ਰੂਰ ਉਹਦੀ ਵੈਰੀਫਿਕੇਸ਼ਨ ਕਰਾਉਣ। ਇਸ ਤੋਂ ਇਲਾਵਾ ਜੇ ਕੋਈ ਓਪਰਾ ਬੰਦਾ ਆਉਂਦਾ ਹੈ ਜਾਂ ਕੋਈ ਸ਼ੱਕੀ ਆਟੋ ਆਉਂਦਾ ਹੈ, ਉਹਦੀ ਇਤਲਾਹ ਵੀ ਆਪਣੀ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ।
ਸਰ, ਤੁਸੀਂ ਟੈਕਸੀ ਸਟੈਂਡ ਆਏ ਹੋ, ਇੱਥੇ ਕੁਝ ਬੰਦੇ ਇਲੀਗਲ ਟੈਕਸੀ ਚਲਾ ਰਹੇ ਆ, ਸਰਕਾਰੀ ਮੁਲਾਜ਼ਮ ਪ੍ਰਾਈਵੇਟ ਤਰੀਕੇ ਨਾਲ ਚਲਾ ਰਹੇ ਆ, ਉਹਨਾਂ ਦੇ ਕੀ ਐਕਸ਼ਨ ਲਓਗੇ?
ਨਹੀਂ, ਬਿਲਕੁਲ, ਇਹਦੇ ਵਿੱਚ ਜਿਹੜਾ ਟਰਾਂਸਪੋਰਟ ਮਹਿਕਮੇ ਨਾਲ ਇੱਕ ਜੁਆਇੰਟ ਆਪਰੇਸ਼ਨ ਕਰਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ।
ਔਰ ਕੁਝ ਘਰਾਂ ਦੇ ਵਿੱਚ ਹੀ ਆਪਣੀਆਂ ਗੱਡੀਆਂ, 20-20 ਗੱਡੀਆਂ ਘਰ ਰੱਖ ਕੇ, ਪੂਲ ਕਰਕੇ ਟੈਕਸੀ ਚਲਾ ਰਹੇ ਇਲੀਗਲ।
ਨਹੀਂ, ਬਿਲਕੁਲ, ਇਹਦੀ ਇਨਫੋਰਮੇਸ਼ਨ ਤੁਸੀਂ ਸਾਡੇ ਨਾਲ ਸ਼ੇਅਰ ਕਰੋ, ਸਖਤੀ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾਵੇ।